ਹਵਸ ਦੀ ਭੁੱਖੀ ਧੀ ਨੇ ਕੀਤਾ ਮਾਂ ਦਾ ਕਤਲ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਸਾਡੇ ਚੈਨਲ SS story ਤੇ। ਸਾਡੇ ਪੇਜ ਦੇ ਉੱਤੇ ਤੁਸੀਂ ਡੇਲੀ ਹਰ ਰੋਜ਼ ਨਵੀਂ ਕਹਾਣੀ ਸੁਣੋਗੇ। ਸਾਡੀਆਂ ਕਹਾਣੀਆਂ ਸੱਚੀ ਘਟਨਾ ਦੇ ਨਾਲ ਆਧਾਰਿਤ ਹੈ। ਜੇ ਤੁਸੀਂ ਵੀ ਆਪਦੀ ਬੀਤੀ ਕੋਈ ਘਟਨਾ ਸਾਨੂੰ ਸੁਣਾਉਣਾ ਚਾਹੁੰਦੇ ਹੋ, ਅਸੀਂ ਤੁਹਾਡੀ ਘਟਨਾ ਲੋਕਾਂ ਤੱਕ ਲੈ ਕੇ ਆਵਾਂਗੇ ਤੇ ਸਾਡੇ ਪੇਜ ਨੂੰ ਸ਼ੇਅਰ, ਲਾਈਕ, ਫੋਲੋ ਜ਼ਰੂਰ ਕਰੋ। ਧੰਨਵਾਦ। ਹਵਸ ਦੀ ਭੁੱਖੀ ਧੀ ਨੇ ਕੀਤਾ ਮਾਂ ਦਾ ਕਤਲ। ਪੂਰੀ ਰਾਤ ਆਸ਼ਕ ਦੇ ਨਾਲ ਮਾਂ ਦੀ ਲਾਸ਼ ਕੋਲੇ ਰੰਗ ਰੰਗਈਆ ਮਨਾਉਂਦੀ ਰਹੀ। ਸ਼ਰਮ ਨਹੀਂ ਆਈ 2 ਮਿੰਟਾਂ ਦੀ ਵੀ। ਤੇ ਪੂਰੀ ਗੱਲਬਾਤ ਕਰਦੇ ਹਾਂ ਕਹਾਣੀ ਦੇ ਵਿੱਚ। ਕੁਛ ਟਾਈਮ ਪਹਿਲਾਂ ਦੀ ਗੱਲ ਹੈ, ਇੱਕ ਬਹੁਤ ਹੀ ਵਧੀਆ ਪਰਿਵਾਰ ਸੀ। ਤਿੰਨ ਜਾਣੇ ਸੀ ਪਰਿਵਾਰ ਦੇ ਵਿੱਚ, ਧੀ, ਮਾਂ ਤੇ ਇੱਕ ਕੁੜੀ ਦਾ ਪਿਓ। ਇੱਕ ਮਾੜੀ ਘੜੀ ਆਉਂਦੀ ਹੈਗੀ, ਕੁੜੀ ਦੇ ਪਿਓ ਦਾ ਐਕਸੀਡੈਂਟ ਹੋ ਜਾਂਦਾ ਤੇ ਉਹਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ। ਪਰਿਵਾਰ ਦੇ ਵਿੱਚ ਮਾਂ ਤੇ ਧੀ ਦੋਨੇ ਰਹਿ ਜਾਂਦੀਆਂ ਨੇ। ਮਾਂ ਵਿਚਾਰੀ ਲੋਕਾਂ ਦਾ ਗੋਹਾ ਕੂੜਾ ਕਰਕੇ ਧੀ ਨੂੰ ਪਾਲਦੀ ਆ, ਬੜੇ ਲਾਡਾਂ ਚਾਵਾਂ ਦੇ ਨਾਲ ਧੀ ਨੂੰ ਪਾਲਦੀ ਆ, ਉਹਦੇ ਸਾਰੇ ਚਾਅ ਪੂਰੇ ਕਰਦੀ ਆ। ਜਦੋਂ ਉਹਦੇ ਪਿਓ ਦੀ ਡੈਥ ਹੋਈ ਸੀ, ਉਦੋਂ ਕੁੜੀ ਦੀ ਉਮਰ ਸੀ ਤਕਰੀਬਨ 10 ਸਾਲ। ਮਾਂ ਸਾਰੇ ਚਾਅ ਪੂਰੇ ਕਰਦੀ ਆ, ਉਹਨੂੰ ਕਦੇ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੀ ਵੀ ਤੇਰਾ ਪਿਓ ਹੈ ਨਹੀਂ ਗਾ। ਮਾਂ ਹੀ ਇਕੱਲੀ ਪਿਓ ਬਣਦੀ ਆ, ਭਰਾ ਬਣਦੀ ਆ, ਭੈਣ ਬਣਦੀ ਆ ਤੇ ਮਾਂ ਬਣਦੀ ਆ। ਇੱਕ ਔਰਤ ਵਿਚਾਰੀ ਚਾਰ ਜਣਿਆਂ ਦਾ ਕਿਰਦਾਰ ਨਿਭਾ ਰਹੀ ਸੀ ਤੇ ਧੀ ਨੇ ਉਹ ਕੰਮ ਕਰਿਆ ਜਿਹੜਾ ਕਿ ਕਦੇ ਵੀ ਕੋਈ ਸੋਚ ਨਹੀਂ ਸਕਦਾ। ਆਪਦੀ ਮਾਂ ਦਾ ਹੀ ਵੈਰੀ ਬਣ ਗਈ ਧੀ, ਬਣੀ ਸਿਰਫ ਇਕੱਲੇ ਆਸ਼ਕ ਦੇ ਨਾਲ ਮਿਲ ਕੇ ਹਵਸ ਦੇ ਚੱਕਰ ਦੇ ਵਿੱਚ। ਸੋ ਗੱਲ ਕਰਦੇ ਹਾਂ, ਇੱਕ ਟਾਈਮ ਐਸਾ ਆਉਂਦਾ ਗਾ ਕਿ ਘਰੇ ਖਾਣ ਨੂੰ ਰੋਟੀ ਵੀ ਨਹੀਂ ਹੁੰਦੀ ਤੇ ਮਾਂ ਲੋਕਾਂ ਦੇ ਮੰਗ ਕੇ ਰੋਟੀ ਲਿਆ ਕੇ ਦਿੰਦੀ ਆ ਤੇ ਕੁੜੀ ਦਾ ਢਿੱਡ ਭਰਦੀ ਆ। ਕੁੜੀ ਨੂੰ ਸਕੂਲ ਦੇ ਵਿੱਚ ਲਾ ਦਿੰਦੀ ਆ ਵਧੀਆ ਪੜ੍ਹਨ ਵਾਸਤੇ। ਉੱਥੇ ਉਹ ਸਕੂਲ ਦੇ ਵਿੱਚ ਰਾਹ ਲੰਘਦੀ ਟੱਪਦੀ ਕਿਸੇ ਦੇ ਪਿਆਰ ਦੇ ਵਿੱਚ ਆ ਜਾਂਦੀ ਆ, ਕਿਸੇ ਦੇ ਗੱਲਾਂ ਦੇ ਵਿੱਚ ਆ ਜਾਂਦੀ ਆ, ਉਹਦੇ ਨਾਲ ਮਰਨ ਜੰਮਣ ਦੀਆਂ ਗੰਢਾਂ ਪਾ ਲੈਂਦੀ ਆ। ਜਦੋਂ ਮਰਨ ਜੰਮਣ ਦੀਆਂ ਗੰਢਾਂ ਪਾ ਲੈਂਦੀ ਆ ਤਾਂ ਉਹ ਚੋਰੀ ਛੁਪੇ ਇੱਕ ਦੂਜੇ ਨੂੰ ਮਿਲਣ ਲੱਗ ਜਾਂਦੇ ਨੇ। ਹੌਲੀ ਹੌਲੀ ਨੇੜਤਾ ਵੱਧਦੀ ਜਾਂਦੀ ਆ, ਉਹ ਉਹਨਾਂ ਦੇ ਘਰੇ ਆਉਣ ਲੱਗ ਜਾਂਦਾ। ਮਾਂ ਜਦੋਂ ਕੰਮ 'ਤੇ ਗਈ ਹੁੰਦੀ ਸੀ, ਰਾਤ ਬਰਾਤਿਓਂ ਲੇਟ ਆਉਣਾ ਤਾਂ ਉਹ ਮੁੰਡੇ ਨੇ ਕੁੜੀ ਦੇ ਕੋਲੇ ਆ ਜਾਣਾ। ਆਂਢ ਗੁਆਂਢ ਨੇ ਦੱਸਣਾ ਵੀ ਤੇਰੀ ਕੁੜੀ ਦਾ ਚਾਲ ਚੱਲਣ ਗਲਤ ਹੋ ਗਿਆ, ਪਰ ਮਾਂ ਨੇ ਕਿਸੇ ਦੀ ਨਾ ਸੁਣਨੀ, ਆਪਦੀ ਧੀ 'ਤੇ ਅੱਖਾਂ ਬੰਦ ਕਰਕੇ ਯਕੀਨ ਕਰਨਾ ਵੀ ਮੇਰੀ ਧੀ ਇਹੋ ਜਿਹੀ ਨਹੀਂ ਹੈਗੀ। ਸੋ ਦਿਨ ਬੀਤਦੇ ਆ ਹੌਲੀ ਹੌਲੀ, ਇੱਕ ਦਿਨ ਐਸੇ ਤਰੀਕੇ ਨਾਲ ਰੰਗ ਰੰਗਈਆ ਮਨਾ ਰਹੇ ਹੁੰਦੇ ਆ, ਉੱਤੋਂ ਮਾਂ ਆ ਜਾਂਦੀ ਆ। ਜਦੋਂ ਮਾਂ ਆ ਜਾਂਦੀ ਆ, ਉਹਨਾਂ ਨੂੰ ਰੰਗੇ ਹੱਥੀਂ ਫੜ ਲੈਂਦੀ ਆ। ਸੋ ਮੁੰਡਾ ਹੁੰਦਾ ਜਿਹੜਾ ਉੱਥੋਂ ਭੱਜ ਜਾਂਦਾ ਤੇ ਕੁੜੀ ਨੂੰ ਉਹ ਪਿਆਰ ਨਾਲ ਸਮਝਾਉਂਦੀ ਆ ਤੇ ਇੱਕ ਦੋ ਉਹਦੇ ਮਾਰਦੀ ਆ। ਪਿਆਰ ਨਾਲ ਵੱਧ ਸਮਝਾਉਂਦੀ ਆ ਤੇ ਹੋਰ ਕੁਛ ਕਹਿੰਦੀ ਨਹੀਂ।
ਤੇ ਸਵੇਰੇ ਫਿਰ ਕੰਮ ਤੇ ਚਲੀ ਜਾਂਦੀ ਆ। ਰਾਹ ਦੇ ਵਿੱਚ ਜਾਂਦੀ ਸੋਚਦੀ ਆ ਵੀ ਕਿਉਂ ਨਾ ਮੈਂ ਇਹਦੇ ਨਾਨਕਿਆਂ ਕੰਨੀ ਗੇੜਾ ਮਾਰ ਆਵਾਂ। ਤੇ ਮਾਂ ਵਿਚਾਰੀ ਆਪਦੇ ਪਿੰਡ ਵਗ ਜਾਂਦੀ ਆ, ਜਾ ਕੇ ਆਪਦੇ ਭਰਾਵਾਂ ਨਾਲ ਗੱਲ ਕਰਦੀ ਆ ਵੀ ਮੈਂ ਆਪਦੀ ਧੀ ਦਾ ਰਿਸ਼ਤਾ ਕਰਨਾ, ਤੁਸੀਂ ਮੇਰੀ ਮਦਦ ਕਰੋ। ਸੋ ਉਹਦੇ ਭਰਾ ਵੀ ਵਿਚਾਰੇ ਕਹਿ ਦਿੰਦੇ ਆ ਵੀ ਅਸੀਂ ਜਿੰਨੀ ਹੋ ਸਕੇ ਪੂਰੀ ਤੇਰੀ ਮਦਦ ਕਰਾਂਗੇ, ਵੀ ਤੂੰ ਆਪਾਂ ਰਿਸ਼ਤਾ ਭਾਲਦੇ ਹਾਂ, ਕੁੜੀ ਦਾ ਰਿਸ਼ਤਾ ਕਰ ਦਿੰਦੇ ਹਾਂ। ਸੋ ਮਾਮੇ ਵਧੀਆ ਪਰਿਵਾਰ ਭਾਲ ਲੈਂਦੇ ਨੇ ਤੇ ਜਦੋਂ ਕੁੜੀ ਨੂੰ ਪਤਾ ਲੱਗ ਜਾਂਦਾ ਵੀ ਮੇਰਾ ਰਿਸ਼ਤਾ ਕਰਦੇ ਆ, ਤਾਂ ਕੁੜੀ ਜਵਾਬ ਦੇ ਦਿੰਦੀ ਆ ਕਿ ਮੈਂ ਹਜੇ ਪੜ੍ਹਨਾ, ਕੋਲਜ ਲੱਗਣਾ, ਮੈਂ ਵਿਆਹ ਨਹੀਂ ਕਰਾਉਣਾ। ਕੁੜੀ ਸਾਰੀ ਗੱਲ ਆਪਦੇ ਆਸ਼ਕ ਨੂੰ ਦੱਸ ਦਿੰਦੀ ਆ ਵੀ ਇਸ ਤਰੀਕੇ ਨਾਲ ਵੀ ਮੇਰਾ ਵਿਆਹ ਕਰ ਦੇਣਗੇ, ਆਪਾਂ ਭੱਜ ਜਾਂਦੇ ਹਾਂ। ਤਾਂ ਮੁੰਡਾ ਕਹਿ ਦਿੰਦਾ ਵੀ ਆਪਾਂ ਭੱਜਦੇ ਨਹੀਂ ਹੈਗੇ। ਸੋ ਕਈ ਦਿਨ ਬੀਤਦੇ ਆ ਤਾਂ ਕੁੜੀ ਆਪਦੀ ਮਾਂ ਨੂੰ ਨੀਂਦ ਦੀਆਂ ਗੋਲੀਆਂ ਦੇਣ ਲੱਗ ਜਾਂਦੀ ਆ ਤੇ ਵੀ ਰਾਤ ਨੂੰ ਮੁੰਡਾ ਫੇਰ ਘਰੇ ਉਹਨਾਂ ਦੇ ਉਵੇਂ ਆਉਣ ਲੱਗ ਜਾਂਦਾ। ਸੋ ਇੱਕ ਦਿਨ ਕੀ ਕਰਦੇ ਆ, ਪਲਾਨ ਬਣਾ ਲੈਂਦੇ ਆ ਪੂਰਾ ਵੀ ਆਪਾਂ ਅੱਜ ਰਾਤ ਨੂੰ ਕਾਂਡ ਕਰਨਾ ਹੀ ਕਰਨਾ, ਵੀ ਤੇਰੀ ਮਾਂ ਜੇ ਤੇਰਾ ਵਿਆਹ ਕਰਦੀ ਆ ਤਾਂ ਆਪਾਂ ਤੇਰੀ ਮਾਂ ਦਾ ਰਾਹ ਦੇ ਵਿੱਚੋਂ ਕੰਮ ਹੀ ਨਿਬੇੜ ਦਿੰਦੇ ਆ, ਆਪਾਂ ਦੋਨੇ ਜਣੇ ਰਹਿ ਜਾਂਗੇ, ਵਧੀਆ ਆਪਦੀ ਜ਼ਿੰਦਗੀ ਕੱਟਾਂਗੇ। ਸੋ ਕੁੜੀ ਉਹਦੇ ਪਿੱਛੇ ਲੱਗ ਜਾਂਦੀ ਆ। ਇੱਕ ਦਿਨ ਉਹ ਮੁੰਡਾ ਨੀਂਦ ਦੀਆਂ ਗੋਲੀਆਂ ਦਾ ਪੱਤਾ ਦੇ ਦਿੰਦਾ ਤੇ ਕੁੜੀ ਪੂਰਾ ਪੱਤੇ ਦਾ ਪੱਤਾ ਹੀ ਮਾਂ ਨੂੰ ਸਾਗ ਦੇ ਵਿੱਚ ਪਾ ਕੇ ਖਵਾ ਦਿੰਦੀ ਆ। ਮਾਂ ਜਦੋਂ ਪੂਰੀ ਗੂੜ੍ਹੀ ਨੀਂਦ ਦੇ ਵਿੱਚ ਸੌਂ ਜਾਂਦੀ ਆ, ਮੁੰਡਾ ਕੰਧ ਟੱਪ ਕੇ ਘਰੇ ਆਉਂਦਾ ਤਾਂ ਆਪਦਾ ਪਹਿਲਾਂ ਤਾਂ ਰੰਗ ਰੰਗਈਆ ਮਨਾਉਂਦੇ ਆ। ਫਿਰ ਕੁੜੀ ਕਹਿੰਦੀ ਆ ਜਿਹੜੇ ਕੰਮ ਆਇਆ ਪਹਿਲਾਂ ਉਹ ਕੰਮ ਕਰਦੇ ਆ। ਮੁੰਡਾ ਕੀ ਕਰਦਾ ਗਾ, ਸਿਰਹਾਣਾ ਲੈ ਕੇ ਵਿਚਾਰੀ ਕੁੜੀ ਦੀ ਮਾਂ ਦਾ ਮੂੰਹ ਨੱਪ ਦਿੰਦਾ। ਤਾਂ 5-10 ਮਿੰਟ ਨੱਪਣ ਤੋਂ ਬਾਅਦ ਹੱਥ ਪੈਰ ਮਾਰਦੀ ਆ ਉਹ, ਤਾਂ ਹੱਥ ਪੈਰ ਮਾਰਨੋਂ ਹਟ ਜਾਂਦੀ ਹੈਗੀ। ਤਾਂ ਮੁੰਡਾ ਨੂੰ ਕੁੜੀ ਨੂੰ ਐਂ ਲੱਗਦਾ ਵੀ ਇਹ ਡੈੱਡ ਹੋ ਗਈ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਰੰਗ ਰੰਗਈਆਂ ਮਨਾਉਂਦੇ ਆ, ਬੈੱਡ ਤੋਂ ਥੱਲੇ ਚਾਦਰ ਵਿਛਾ ਕੇ। ਕੁੜੀ ਦੇਖਦੀ ਹੈ ਕਿ ਮਾਂ ਦਾ ਹੱਥ ਹਿੱਲਿਆ। ਉਹ ਆਪਦੇ ਆਸ਼ਕ ਨੂੰ ਕਹਿੰਦੀ ਹੈ ਕਿ ਮਾਂ ਦਾ ਹੱਥ ਹਿੱਲਿਆ। ਮੁੰਡਾ ਕਹਿ ਦਿੰਦਾ ਚਲ ਆਪਾਂ ਦੇਖਦੇ ਹਾਂ। ਉਹ ਰੂੰ ਲੈ ਲੈਂਦੇ ਆ, ਆਪਦੀ ਮਾਂ ਦੇ ਨੱਕ ਦੇ ਵਿੱਚ ਰੂੰ ਪਾ ਦਿੰਦੇ ਆ ਤੇ ਮੂੰਹ ਦੇ ਵਿੱਚ ਰੂੰ ਪਾ ਦਿੰਦੀ ਆ ਵੀ ਇਹਨੂੰ ਸਾਹ ਨਾ ਆਵੇ, ਇਹ ਮਰ ਜਾਵੇ। ਤਾਂ ਮੁੰਡਾ ਸੋਚਦਾ ਐਸ ਲੋਟ ਤਾਂ ਟਾਈਮ ਲੱਗੂ, ਕੀ ਪਤਾ ਇਹਨੂੰ ਹੋਸ਼ ਆ ਜੇ, ਆਪਾਂ ਤੂੰ ਐਂ ਕਰ ਜਾ ਕੇ ਕੋਈ ਚੀਜ਼ ਲੈ ਕੇ ਆ। ਕੁੜੀ ਰਸੋਈ ਦੇ ਵਿੱਚ ਜਾਂਦੀ ਆ, ਦੋ ਕਾਚੂ ਲੈ ਆਉਂਦੀ ਆ ਤੇ ਮਾਂ ਦੀ ਹੱਥ ਦੀ ਨਬਜ਼ ਵੱਢ ਦਿੰਦੀ ਆ। ਖੂਨ ਪੂਰੇ ਪ੍ਰੈਸ਼ਰ ਦੇ ਨਾਲ ਚੱਲਣ ਲੱਗ ਜਾਂਦਾ, ਕਮਰਾ ਖੂਨ ਦੇ ਨਾਲ ਲੱਥ-ਪੱਥ ਹੋ ਜਾਂਦਾ ਪੂਰਾ, 30-35 ਮਿੰਟ ਖੂਨ ਚੱਲਦਾ। ਤੇ ਕੁੜੀ ਅਲਮਾਰੀ ਦੇ ਵਿੱਚੋਂ ਕੱਪੜੇ ਖਿਲਾਰ ਦਿੰਦੀ ਆ, ਹੋਰ ਆਪਦੇ ਝਰੀਟਾਂ ਮਾਰ ਲੈਂਦੀ ਆ, ਸੱਟਾਂ ਮਾਰ ਲੈਂਦੀ ਆ ਵੀ ਸਾਨੂੰ ਚੋਰ ਪੈ ਗਏ, ਕੱਲ੍ਹ ਨੂੰ ਲੋਕਾਂ ਨੂੰ ਇਹ ਲੱਗੇ। ਤੇ ਅੰਤ ਸਮਾਂ ਆ ਜਾਂਦਾ, ਉਹਨਾਂ ਦੀ ਕੁੜੀ ਦੀ ਮਾਂ ਜੋ ਹੁੰਦੀ ਆ ਉਹ ਡੈੱਡ ਹੋ ਜਾਂਦੀ ਹੈਗੀ। ਤੇ ਮੁੰਡੇ ਨੂੰ ਕਹਿੰਦੀ ਆ ਹੁਣ ਤੂੰ ਮੇਰੇ ਹੱਥ ਬੰਨ੍ਹ ਦੇ ਤੇ ਮੇਰੇ ਸੱਟਾਂ ਮਾਰ ਦੇ ਵੀ ਸਵੇਰੇ ਮੈਂ ਰੌਲਾ ਪਾਊਂਗੀ ਤੇ ਵੀ ਲੋਕਾਂ ਨੂੰ ਐਂ ਲੱਗੇ ਵੀ ਚੋਰ ਆਏ ਸੀਗੇ, ਮੇਰੀ ਮਾਂ ਨੂੰ ਮਾਰ ਕੇ ਚੋਰੀ ਕਰਕੇ ਲੈ ਗਏ ਤੇ ਮੈਨੂੰ ਬੰਨ੍ਹ ਗਏ, ਤੇ ਮੇਰੇ ਮੂੰਹ ਦੇ ਵਿੱਚ ਥੋੜ੍ਹਾ ਜਿਹਾ ਕੱਪੜਾ ਫਸਾ ਦੇ ਤੇ ਹੌਲੀ ਜਿਹੇ ਬੰਨ੍ਹ ਜਾ। ਤੇ ਮੁੰਡਾ ਸਾਰਾ ਕੰਮ ਕਰਕੇ ਕੰਧ ਟੱਪ ਕੇ ਵਗ ਜਾਂਦਾ। ਸਵੇਰ ਹੋ ਜਾਂਦਾ, ਕੁੜੀ ਅੰਦਰੋਂ ਚੀਕਾਂ ਮਾਰਦੀ ਆ, ਰੌਲਾ ਪਾਉਂਦੀ ਆ, ਬਾਹਰ ਆਂਢੀ ਗੁਆਂਢੀ ਇਕੱਠੇ ਹੋ ਜਾਂਦੇ ਆ ਵੀ ਕੀ ਹੋ ਗਿਆ। ਸੋ ਕੁੜੀ ਚੀਕਾਂ ਮਾਰੀ ਜਾਂਦੀ ਹੈਗੀ ਇਕੱਲੀਆਂ, ਕੁਛ ਬੋਲਦੀ ਹੈ ਨਹੀਂ ਗੀ। ਸੋ ਆਂਢੀ ਗੁਆਂਢੀ ਪਹਿਲਾਂ ਗੇਟ ਖੜਕਾਉਂਦੇ ਆ, ਗੇਟ ਅੰਦਰੋਂ ਬੰਦ ਹੁੰਦਾ ਗਾ। ਸੋ ਉਹ ਪੁਲਿਸ ਨੂੰ ਫੋਨ ਕਰ ਦਿੰਦੇ ਆ, ਪੁਲਿਸ ਆ ਜਾਂਦੀ ਆ। ਪੁਲਿਸ ਆ ਕੇ ਕਹਿੰਦੀ ਆ ਵੀ ਅਸੀਂ ਪੁਲਿਸ ਵਾਲੇ ਹਾਂ, ਦਰਵਾਜ਼ਾ ਖੋਲ੍ਹੋ। ਕੁੜੀ ਕਹਿੰਦੀ ਆ ਮੇਰਾ ਮੂੰਹ ਬੰਨ੍ਹਿਆ ਹੋਇਆ ਗਾ, ਮੰਨ ਲਓ ਵੀ ਉੱਚੀ ਉੱਚੀ ਬੋਲਦੀ ਆ ਊਂ ਊਂ ਕਰਕੇ। ਪੁਲਿਸ ਕਹਿ ਦਿੰਦੀ ਆ ਅਸੀਂ ਪੁਲਿਸ ਵਾਲੇ ਹਾਂ, ਦਰਵਾਜ਼ਾ ਖੋਲ੍ਹੋ। ਕੁੜੀ ਅੰਦਰੋਂ ਊਂ ਊਂ ਚੀਕਾਂ ਮਾਰੀ ਜਾਂਦੀ ਹੈਗੀ ਅਤੇ ਮੂੰਹ ਦੇ ਵਿੱਚੋਂ ਕੱਪੜਾ ਕੱਢ ਲੈਂਦੀ ਆ। ਫਿਰ ਕਹਿੰਦੀ ਹੈ ਕਿ ਮੈਨੂੰ ਬੰਨ੍ਹ ਰੱਖਿਆ ਗਾ, ਤਾਂ ਤੁਸੀਂ ਵੀ ਕਿਸੇ ਵੀ ਤਰੀਕੇ ਦੇ ਨਾਲ ਅੰਦਰ ਆ ਕੇ ਮੈਨੂੰ ਬਚਾਓ। ਸੋ ਪੁਲਿਸ ਬਈ ਆਪਦੀ ਕਾਰਵਾਈ ਕਰਦੀ ਆ ਅਤੇ ਅੰਦਰ ਚਲੀ ਜਾਂਦੀ ਆ। ਜਾ ਕੇ ਦੇਖਦੀ ਆ ਮੰਜ਼ਰ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਵੀ ਆਹ ਕੀ ਘਟਨਾ ਵਾਪਰ ਗਈ ਇਹਨਾਂ ਦੇ ਨਾਲ। ਸੋ ਕੁੜੀ ਨੂੰ ਉਹ ਬਚਾਉਂਦੇ ਆ, ਖੋਲ੍ਹ ਲੈਂਦੇ ਹੈਗੇ, ਪਾਣੀ ਪੂਣੀ ਪਿਆ ਕੇ ਪੁੱਛਦੇ ਆ ਵੀ ਕੀ ਗੱਲ ਹੋਈ, ਸਾਰੀ ਸਾਨੂੰ ਗੱਲਬਾਤ ਦੱਸ। ਕੁੜੀ ਕਹਿੰਦੀ ਆ ਸਾਡੇ ਘਰੇ ਰਾਤ ਚੋਰ ਆਏ ਸੀਗੇ, ਮੇਰੀ ਮਾਂ ਨੂੰ ਪਤਾ ਲੱਗ ਗਿਆ, ਉਹਨਾਂ ਨਾਲ ਹੱਥੋਂ ਪਾਈ ਹੋ ਗਈ ਅਤੇ ਮੇਰੀ ਮਾਂ ਨੂੰ ਉਹ ਮਾਰ ਗਏ, ਮੈਨੂੰ ਬੰਨ੍ਹ ਕੇ ਸਿੱਟ ਗਏ ਅਤੇ ਸਾਡਾ ਸਮਾਨ ਲੈ ਗਏ। ਸੋ ਪੁਲਿਸ ਵਾਲੇ ਦੇਖਦੇ ਆ ਪੂਰੀ ਘਟਨਾ ਨੂੰ ਅਤੇ ਉਹ ਇੱਕ ਪੁਲਿਸ ਵਾਲੇ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਹੁੰਦਾ ਵੀ ਇਹ ਕੋਈ ਵਾਰਦਾਤ ਨਹੀਂ ਹੋਈ, ਇਹ ਵਾਰਦਾਤ ਕਰੀ ਗਈ ਆ। ਸੋ ਉਹ ਪੂਰੇ ਮੰਜ਼ਰ ਨੂੰ ਦੇਖ ਕੇ ਆਪਦੇ ਸੀਨੀਅਰ ਅਫਸਰ ਨਾਲ ਡਿਸਕਸ ਕਰਦਾ ਗਾ ਕਿ ਜੇ ਚੋਰ ਆਏ ਹੁੰਦੇ ਤਾਂ ਬੇਬੇ ਦੇ ਗਲ ਦੇ ਵਿੱਚੋਂ ਚੈਨੀ ਲਾਹ ਕੇ ਲੈ ਜਾਂਦੇ, ਬਾਲੀਆਂ ਲਾਹ ਕੇ ਲੈ ਜਾਂਦੇ, ਕੁੜੀ ਦੀਆਂ ਚੂੜੀਆਂ ਲੈ ਕੇ ਜਾਂਦੇ, ਪਰ ਇਹ ਕੁਛ ਵੀ ਨਹੀਂ ਉਹ ਲੈ ਕੇ ਗਏ ਗੇ, ਨਾ ਪੈਸੇ ਲੈ ਕੇ ਗਏ ਆ, ਵੀ ਗੱਲ ਤਾਂ ਕੁਛ ਹੋਰ ਆ। ਪੁਲਿਸ ਵਾਲਾ ਆਂਢੀ ਗੁਆਂਢੀਆਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਕਹਿੰਦਾ ਗਾ ਵੀ ਸਾਨੂੰ ਚੋਰ ਦਾ ਤਾਂ ਪਤਾ ਲੱਗ ਗਿਆ ਕੌਣ ਆ, ਆਪਦੇ ਆਪ ਸਰੈਂਡਰ ਕਰਦੇ ਤਾਂ ਉਹਦੇ ਕੁਛ ਬਚਤ ਹੋ ਜੂਗੀ, ਨਹੀਂ ਅਸੀਂ ਆਪਦੇ ਤਰੀਕੇ ਦੇ ਨਾਲ ਪੁੱਛਗਿੱਛ ਕਰਾਂਗੇ। ਸੋ ਕੁੜੀ ਡਰ ਜਾਂਦੀ ਆ, ਕੁੜੀ ਨੂੰ ਮੁੜਕਾ ਆਉਣ ਲੱਗ ਜਾਂਦਾ ਵੀ ਅਸੀਂ ਤਾਂ ਫੜੇ ਗਏ। ਸੋ ਪੁਲਿਸ ਡੈੱਡ ਬੋਡੀ ਲੈ ਜਾਂਦੀ ਆ, ਪੋਸਟਮਾਰਟਮ ਹੁੰਦਾ, ਸਾਰੀਆਂ ਰੀਤੀ ਰਿਵਾਜ਼ਾਂ ਦੇ ਨਾਲ ਅੰਤਿਮ ਸੰਸਕਾਰ ਹੋ ਜਾਂਦਾ। ਸੋ ਦੂਜੇ ਦਿਨ ਥਾਣੇ ਦੇ ਵਿੱਚ ਇੱਕ ਬੰਦਾ ਪਹੁੰਚਦਾ, ਜਾ ਕੇ ਪੁਲਿਸ ਨੂੰ ਕਹਿੰਦਾ ਜੇ ਬੰਦਾ ਕਾਤਲ ਜਿਸ ਨੇ ਕਰਿਆ ਉਹ ਸਰੈਂਡਰ ਕਰ ਦੇ ਤਾਂ ਵੀ ਹੋ ਸਕਦਾ। ਪੁਲਿਸ ਵਾਲੇ ਕਹਿੰਦੇ ਸਾਨੂੰ ਦੱਸੋ ਪਹਿਲਾਂ ਵੀ ਕਤਲ ਕਿਹਨੇ ਕਰਿਆ। ਉਹ ਪੂਰੀ ਘਟਨਾ ਦੱਸਦਾ ਵੀ ਇਸ ਤਰੀਕੇ ਦੇ ਨਾਲ ਕੁੜੀ ਨੇ ਹੀ ਆਪਦੀ ਮਾਂ ਦਾ ਕਤਲ ਕਰਿਆ। ਫਿਰ ਕੁੜੀ ਥਾਣੇ ਦੇ ਵਿੱਚ ਜਾਂਦੀ ਆ, ਪੂਰਾ ਆਪਦਾ ਕਬੂਲਨਾਮਾ ਉੱਥੇ ਦਿੰਦੀ ਹੈ ਵੀ ਅਸੀਂ ਕਿਵੇਂ ਕਿਵੇਂ ਕਰਕੇ ਕੀ ਕੁਛ ਕਰਿਆ, ਵੀ ਵਿਆਹ ਦੇ ਡਰ ਦੇ ਚੱਕਰ ਦੇ ਵਿੱਚ ਮੈਂ ਆਪਦੀ ਮਾਂ ਹੀ ਮਾਰ ਦਿੱਤੀ ਅਤੇ ਹਵਸ ਮਿਟਾਉਣ ਦੇ ਚੱਕਰ ਦੇ ਵਿੱਚ ਆਪਦੀ ਸਕੀ ਮਾਂ ਦਾ ਕਤਲ ਕਰਤਾ। ਸੋ ਦੁਨੀਆ ਦਾ ਅੰਤ ਆ ਗਿਆ। ਆਪਦੀ ਧੀ ਪੁੱਤ 'ਤੇ ਬੰਦੇ ਨੂੰ ਸਭ ਤੋਂ ਵੱਧ ਯਕੀਨ ਹੁੰਦਾ। ਸੋ ਹੁਣ ਬੰਦਾ ਯਕੀਨ ਕਿਤੇ ਵੀ ਕਰੇ ਅਤੇ ਕਿਤੇ ਨਾ ਕਰੇ, ਇਹ ਰੱਬ ਜਾਣਦਾ ਕਿਹਦੇ ਨਾਲ ਕੀ ਹੋਣੀ ਹੈ ਅਤੇ ਕੀ ਨਹੀਂ। ਸੋ ਜੇ ਸਾਡੀ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦਿਓ, ਤਾਂ ਜੋ ਆਪਾਂ ਹੋਰ ਤੁਹਾਡੇ ਲਈ ਵਧੀਆ ਵਧੀਆ ਕਹਾਣੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ।